ਨਾ ਆਪਣਾ ਹੋਰ ਕੀ ਗੇਮਸ ਅਚੀਵਮੈਂਟ ਹੈ ਸਿਰ ਮੇਰਾ ਨਾਮ ਲਹਿਨ ਗਸ਼ਪ ਹੈ ਤੇ ਮੈਂ 3 ਸਾਲ ਤੋਂ ক্রিকেট ਖੇਡ ਰਿਹਾ ਮਾਰਚਲ ਸਰ ਕੋ ਤੇ ਮੈਂ ਸ਼ੁਰੂ ਤੋਂ ਉੱਥੇ ਪ੍ਰੈਕਟਿਸ ਕਰਦਾ ਸੀ ਤੇ ਸਾਡੇ ਸਿਰ ਜਿੱਦਾਂ ਪੰਜਾਬ ਸਕੂਲ ਗੇਮਸ ਹੁੰਦੀ ਉਹ ਚਾਹਦੀ ক্রিকেট ਦੀ ਟੀਮ ਨਹੀਂ ਬੰਦੀ ਸੀ ਇਸੇ ਲਈ ਸਾਡੇ 2 ਸਾਲ ਤੋਂ ਮੈਂ ਆਪਣੀ ਟੀਮ ਬਣਾਨੀ ਸਟਾਰਟ ਕੀਤੀ ਹੈ ਪ੍ਰੀਮ ਮੈਮ ਨੇ ਤੇ ਉਸ ਤੋਂ ਬਾਅਦ ਸਰ ਮੈਂ 2 ਸਾਲ ਨੈਸ਼ਨਲ ਸਟੇਟ ਲਈ ਹੈ ਉਸ ਤੋਂ ਬਾਅਦ ਸਰ ਮੈਂ ਇਸ ਸਾਲ ਨੈਸ਼ਨਲ ਲਈ ਹੈ ਤੇ ਮੈਂ ਨੈਸ਼ਨਲ ਚ ਦੋ ਮੈਚ ਆਪਣੀ ਟੀਮ ਨੇ ਜਿਤਾਏ ਆ ਫਿਨਿਸ਼ ਕਰਕੇ ਇੱਕ ਮੈਚ ਜਿਸ ਮੇਰੇ 40 ਸਕੋਰ ਸੀ ਤੇ ਬਾਕੀ ਮੈਂ ਆਪਣੀ ਟੀਮ ਨੂੰ ਮਤਲਬ ਦੋ ਮੈਚ ਜਿ ਫਿਨਿਸ਼ ਕਰਕੇ ਮੈਚ ਜਿਤਾਇਆ ਸਿਰ ਅਡੀ ਪੰਜਾਬ ਨੇ ਜਿੱਦਾਂ ਚਾਰ ਮੈਚ ਜਿੱਤੇ ਆ ਤੇ 5th ਮੈਚ ਆਪਾਂ ਮਤਲਬ ਕਿ ਐਮਪੀ ਕੋ ਹਾਰੀ ਸੀ ਤੇ ਉੱਚ ਮੇਰੇ ਸਿਰਫ 50 ਪਲਸ ਸਕੋਰ ਸੀ ਤੇ ਇੱਕ ਮੈਚ ਜਿਸ ਚ ਮੈਂ ਆਪਣੀ ਜਿਤਾਈ ਟੀਮ ਉੱਚ ਮੇਰੇ 90 ਸਕੋਰ ਸੀ ਸਿਰ ਤੇ ਇੱਕ ਚ ਇਸੇ ਮੇਰੇ ਫਿਰ ਸਿਰਫ 50 ਪਲਸ ਸੀ ਅੱਗੋਂ ਕੀ ਇਰਾਦਾ ਰੱਖਦਾ ਅੱਗੋਂ ਸਰ ਮੈਂ ਅੱਦਾ ਹੀ ਅੱਦਾ ਆਪਣੇ ਸਰ ਦਾ ਮੈਂ ਦਾ ਅਸ਼ੀਰਵਾਦ ਲੈ ਕੇ ਅੱਦਾ ਹੀ ਅੱਗੇ ਖੇਡਦਾ ਰਾਵਾਂ ਤੇ ਆਪਣੇ ਇੱਕ ਦਿਨ ਆਪਣੇ ਇੰਡੀਆ ਟੀਮ ਲਈ ਖੇਡਾਂਗਾ ਜ਼ਰੂਰ ਤੇ ਅੱਦੇ ਸਰ ਮੈਂ ਦਾ ਅਸ਼ੀਰਵਾਦ ਨਾਲ ਸ਼ੈਡਿਊਲ ਕੀ ਹੈ ਪ੍ਰੈਕਟਿਸ ਕਿੱਦਾਂ ਚੱਲਦੀ ਹੈ ਸਰ ਇੱਥੇ ਮੈਂ ਜਿੱਦਾਂ ਨੋਰਮਲੀ ਆਪਣੇ 1am pm ਤੇ ਆਣਾ ਤੇ ਨੋਰਮਲ ਆਪਣੀ ਪਹਿਲਾ ਫਿਟਨੈਸ ਉਸ ਤੋਂ ਬਾਅਦ ਸਰ ਆਪਣੇ ਵਾਰਮਅਪ ਵਗੈਰਾ ਕਰਕੇ ਆਪਣੇ ਬੈਟਿੰਗ ਬੋਲਿੰਗ ਤੇ ਧਿਆਨ ਬਾਅਦ ਚੋ ਆਪਣੀ ਫੀਲਡਿੰਗ ਤੇ ਧਿਆਨ ਹੁੰਦਾ ਸੇ ਆਚਾਨੂੰ ਡਿਸਪਲਾਈਨ ਚ ਰਹਿਣਾ ਸਿਖਾਉਂਦੇ ਕਿੱਦਾਂ ਡਿਸਪਲਾਈਨ ਚ ਰਹਿਣਾ ਹੈ ਇੱਕ ਪਲੇਅਰ ਦੀ ਕਿੱਦਾਂ ਲਾਈਫ ਚਲਦੀ ਹੈ ਉਹ ਸਭ ਸਿਖਾਉਂਦੇ ਤੇ ਮੈਂ ਵਿਰਾਟ ਕੋਹਲੀ ਤੋਂ ਇਨਸਪਾਇਰ ਹੁੰਦਾ ਤੇ ਉਹਨਾਂ ਦੇ ਲਾਈਫ ਸਟਾਈਲ ਤੋਂ ਉਹਦੀ ਫਿਟਨੈਸ ਤੋਂ ਉਹਦੀ ਬੈਟਿੰਗ ਤੋਂ ਸਰ ਮੈਨੂੰ ਬਹੁਤ ਇਨਸਪੀਰੇਸ਼ਨ ਮਿਲਦੀ ਤੇ ਮੈਂ ਉਹਨਾਂ ਦੀ ਬੈਟਿੰਗ ਜੁਆਏ ਕਰਦਾ ਉਹਦੇ ਵਰਗੀ ਬੈਟਿੰਗ ਕਰਨਾ ਚਾਹਨਾ ਮੇਰਾ ਨਾਮ ਪ੍ਰਿਆ ਤੇ ਮੈਂ ਜਦੋਂ ਇਹ ਛੋਟਾ ਸੀ 5 ਸਾਲ ਪਹਿਲਾਂ ਮਤਲਬ ਸਾਡੇ ਕੋਲ 5 ਸਾਲ ਤੋਂ ਇਹਨੇ ਸ਼ੁਰੂ ਕਰ ਲਈ ਸੀ ਉਸ ਤੋਂ ਬਾਅਦ ਇਹਨੂੰ 5 ਸਾਲ ਹੋ ਗਏ ਜਦੋਂ ਦਾ ਇਹ ਸਾਡੇ ਕੋਲ ਖੇਡਦਾ ਬਚਪਨ ਚ ਤੇ ਉਸ ਤੋਂ ਬਾਅਦ ਹੁਣ ਕਰਦੇ ਕਰਦੇ ਇਹਨਾਂ ਦੇ ਮਤਲਬ ਲिटल ਫਲਾਵਰ ਸਕੂਲ ਚ ਪੜਦਾ ਸੀ ਇਹਨਾਂ ਦੀ ਟੀਮ ਨਹੀਂ ਬਣਦੀ ਸੀਗੀ ਮਤਲਬ ਸਰਕਾਰੀ ਚ ਫਿਰ ਇਹਨਾਂ ਦੀ ਅਸੀਂ 2 ਸਾਲਾਂ ਤੋਂ ਟੀਮ ਬਣਾਣੀ ਸ਼ੁਰੂ ਕੀਤੀ ਜਿਹਦੇ ਚ ਇਹਨੂੰ ਪਹਿਲੋ ਇਹਨੇ ਸਟੇਟ ਵਾਸਤੇ ਖੇਡੇ ਫਿਰ ਇਹ ਹੁਣ ਇਸ ਸਾਲ ਇਹਨੇ ਦੂਸਰੀ ਵਾਰ ਸਟੇਟ ਚ ਬਹੁਤ ਵਧੀਆ ਰਨ ਕੀਤੇ ਐਕਚੁਅਲ 19 80 ਰਨ ਮਾਰ ਕੇ ਫਿਰ ਇਹ ਨੈਸ਼ਨਲ ਚ ਸਿਲੈਕਟ ਹੋਇਆ ਤੇ ਫਿਰ ਇਹ ਅੱਗੇ ਨੈਸ਼ਨਲੀ ਗਿਆ ਬੱਚਾ ਬਹੁਤ ਮਿਹਨਤ ਕਰਦਾ ਹੈ ਮਿਹਨਤੀ ਬੱਚਾ ਹੈ ਅੱਗੇ ਵੀ ਇਦਾਂ ਹੀ ਮਿਹਨਤ ਕਰਦਾ ਰਹੇਗਾ ਅਸੀਂ ਵੀ ਪੂਰਾ ਜੋਰ ਲਾਵਾਂਗੇ ਕਿ ਅਸੀਂ ਇਹਨੂੰ ਹੋਰ ਅੱਗੇ ਪਹੁੰਚਾਈਏ ਬਾਕੀ ਇਹ ਮਿਹਨਤ ਬਹੁਤ ਕਰਦਾ ਕਿੰਨਾ ਕੁ ਬ੍ਰਾਈਟ ਹੋਏਗਾ ਫਿਊਚਰ ਤੇ ਦਾ ਬ੍ਰਾਈਟ ਹੈ ਜਿਹੜਾ ਮਿਹਨਤ ਕਰਦਾ ਉਹਦਾ ਫਿਊਚਰ ਤੇ ਬ੍ਰਾਈਟੀ ਹੈ ਜਿੱਦਾ ਬਹੁਤ ਸਾਰੇ ਖਿਡਾਰੀ ਇੱਥੋਂ ਨਿਕਲੇ ਕੈਨੇਡਾ ਦੀ ਟੀਮ ਦਾ ਕੈਪਟਨ ਵੀ ਬਿਲਪ੍ਰੀਤ ਬਾਜਵਾ ਕੀ ਕਹਿਣਾ ਚਾਹੋਗੇ ਅਕੈਡਮੀ ਬਾਰੇ ਸਾਡੇ ਲਈ ਤਾਂ ਬਹੁਤ ਮਾਣ ਦੀ ਗੱਲ ਹੈ ਕਿ ਮਤਲਬ ਇੱਕ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ ਬਹੁਤ ਵੱਡੀ ਗੱਲ ਹੈ ਤੇ ਇਹ ਮਤਲਬ ਸਾਡੇ ਜਿਹੜਾ ਪੰਜਾਬ ਇੱਕ ਛੋਟਾ ਜਿਹਾ ਜ਼ਿਲ੍ਹਾ ਗੁਰਦਾਸਪੁਰਾ ਉਹਦੇ ਚ ਇੱਕ ਪਲੇਅਰ ਐਡੀ ਵੱਡੀ ਉਪਲਬਧੀ ਆ ਕਰੇਗਾ ਤੇ ਸਾਡੇ ਲਈ ਤਾਂ ਬਹੁਤ ਮਾਣ ਦੀ ਗੱਲ ਹੈ ਇਹਦੇ ਨਾਲ ਸਾਡੇ ਮਤਲਬ ਜਿਹੜੇ ਬੱਚੇ ਛੋਟੇ ਆ ਜਿਹੜੇ ਹੁਣ ਸ਼ੁਰੂ ਕਰ ਰਿਹਾ ਉਹਨਾਂ ਉਹਨੂੰ ਵੇਖ ਕੇ ਇਨਸਪੀਰੇਸ਼ਨ ਲੈਂਦੇ ਕਿ ਅਸੀਂ ਵੀ ਅੱਗੇ ਵਧੀਏ ਜਿੱਦਾਂ ਹੁਣ ਇਹ ਅੰਡਰ 14 ਦੀ ਨੈਸ਼ਨਲ ਖੇਡਿਆ ਤਾਂ ਥੋੜਾ ਇਹਨੂੰ ਵੀ ਪਤਾ ਲੱਗਦਾ ਕਿ ਜੇ ਦਿਲਪ੍ਰੀਤ ਵਰਗੇ ਇਥੋਂ ਖੇਡ ਕੇ ਜਾ ਸਕਦੇ ਆ ਤੇ ਕੱਲ ਨੂੰ ਇਹ ਵੀ ਇੰਡੀਆ ਲਈ ਰਿਪਰੈਜ਼ੈਂਟ ਕਰ ਸਕਦਾ